Sidhu Moose Wala ਬਾਈ ਨੇ ਇੱਕ ਵਾਰੀ ਕਿਹਾ ਸੀ ਕਿ ਮੇਰੇ ਤਾਂ duplicate ਵੀ ਹਿੱਟ ਹੁੰਦੇ ਨੇ।
ਮੇਰੇ ਤਾਂ duplicate ਵੀ ਹਿੱਟ ਹੁੰਦੇ ਨੇ।
ਸੋ ਉਸ ਟਾਈਮ ਜਦੋਂ ਇਹ ਗਾਣਾ ਆਇਆ ਸੀ ਫੇਮਸ, ਜਿਹੜੇ ਅੱਜ ਕੱਲ੍ਹ ਸਿੱਧੂ ਬਾਈ ਵਰਗੇ ਦਿਖਦੇ ਨੇ ਜਿੰਨੇ ਵੀ, ਉਹ ਉਸ ਟਾਈਮ ਤਾਂ ਸੋਸ਼ਲ ਮੀਡੀਆ ਤੇ ਸਾਹਮਣੇ ਵੀ ਨਹੀਂ ਆਏ। ਫਿਰ ਬਾਈ ਨੇ ਇਦਾਂ ਕਿਉਂ ਕਿਹਾ ਕਿ ਮੇਰੇ duplicate ਵੀ ਹਿੱਟ ਹੁੰਦੇ ਨੇ? ਸਿੱਧੂ ਮੂਸੇ ਵਾਲਾ ਬਾਈ ਦਾ ਸਭ ਤੋਂ ਪਹਿਲਾ duplicate ਕੌਣ ਸੀ, ਜਿਹੜਾ ਇਦਾਂ ਦਾ ਬੰਦਾ ਸੀ ਜਿਹੜਾ ਸਿੱਧੂ ਬਾਈ ਵਰਗਾ ਲੱਗਦਾ ਸੀ? ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਦੇਖੋ, ਜਦੋਂ ਸਿੱਧੂ ਬਾਈ ਨਵੇਂ-ਨਵੇਂ ਹਿੱਟ ਹੋਏ ਸੀ, ਬਾਈ ਦੇ ਉਦੋਂ ਇੰਨੇ ਜ਼ਿਆਦਾ ਗਾਣੇ ਨਹੀਂ ਆਏ ਸੀ। ਇੱਕ ਸੋ ਹਾਈ ਗਾਣਾ ਆਇਆ ਸੀ, ਲਾਇਸੈਂਸ ਤੇ ਜੀ ਵੈਗਨ ਵਰਗੇ ਗਾਣੇ ਆਏ ਸੀ। ਬਾਕੀ ਜਿਹੜੇ ਗਾਣੇ ਲੀਕ ਹੋਏ ਸੀ ਉਹ ਤਾਂ ਚੱਲ ਡਿਫਰੈਂਟ ਚੀਜ਼ ਹੈ। ਉਦੋਂ ਸਿੱਧੂ ਬਾਈ ਦਾ ਨਾਮ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਬਣ ਗਿਆ ਸੀ। ਉਦੋਂ ਇੱਕ ਇਹ ਬਾਈ ਹੈ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਬਾਈ ਉਸ ਟਾਈਮ ਤੇ ਸਟੇਜ ਪਰਫਾਰਮੈਂਸ ਕਰਦਾ ਸੀ ਤੇ ਬਾਈ ਦੇ ਜਿਹੜੇ ਕੱਪੜੇ ਨੇ ਉਦੋਂ ਸੇਮ ਸਿੱਧੂ ਬਾਈ ਵਰਗੇ ਕੱਪੜੇ ਪਾ ਕੇ ਸਟੇਜ ਤੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਲਾਉਂਦਾ ਹੁੰਦਾ ਸੀ ਬਾਈ।
ਕਈ ਸਾਲਾਂ ਦੀ ਜ਼ਿੰਦਗੀ ਕੱਢ ਦਿੱਤੀ ਕੋਈ ਜਨੂਨ ਨਾ।
ਤੇ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਬਾਈ ਦੇ ਜਿਹੜੇ ਐਕਸ਼ਨ ਨੇ, ਜਿਹੜੇ ਸਿੱਧੂ ਬਾਈ ਨੇ ਜੀ ਵੈਗਨ ਗਾਣੇ ਦੇ ਵਿੱਚ ਕੀਤੇ ਹੋਏ ਨੇ, ਉਹੀ ਸੇਮ ਐਕਸ਼ਨ ਬਾਈ ਇਸ ਸਟੇਜ ਤੇ ਵੀ ਕਰ ਰਿਹਾ।
ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ।
ਇਸ ਬਾਈ ਦਾ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਤਾਂ ਨਹੀਂ ਮਿਲਿਆ ਤੇ ਹੁਣ ਬਾਈ ਥੋੜਾ ਬਹੁਤ ਚੇਂਜ ਵੀ ਹੋ ਗਿਆ ਹੋਊਗਾ, ਕਿਉਂਕਿ ਇਹ ਬਹੁਤ ਟਾਈਮ ਪਹਿਲਾਂ ਦੀ ਵੀਡੀਓ ਹੈ ਜਦੋਂ ਸਿੱਧੂ ਬਾਈ ਦੇ ਵੀ ਨਵੇਂ-ਨਵੇਂ ਗਾਣੇ ਆਏ ਸੀ।
ਸੱਚ ਮੰਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ ਬਣਿਆ, ਸੱਚ ਮੰਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ ਬਣਿਆ।
ਉਦੋਂ ਜਿਹੜੀ ਸਿੱਧੂ ਬਾਈ ਦੇ ਫੇਮਸ song ਵਾਲੀ ਲਾਈਨ ਹੈ,
ਮੇਰੇ ਤਾਂ duplicate ਵੀ ਹਿੱਟ ਹੁੰਦੇ ਨੇ।
ਉਹ ਇਸ ਬਾਈ ਦੀ ਪਰਫਾਰਮੈਂਸ ਤੋਂ ਬਾਅਦ ਜਾਂ ਇਸ ਬਾਈ ਦੀਆਂ ਵੀਡੀਓਜ਼ ਦੇਖਣ ਤੋਂ ਬਾਅਦ ਬਾਈ ਨੇ ਲਿਖੀ ਹੋਊਗੀ, ਕਿਉਂਕਿ ਬਾਈ ਦੇ ਜਾਣ ਤੋਂ ਬਾਅਦ ਕਿੰਨੇ ਜਣੇ duplicate ਨੇ ਜਿਹੜੇ ਉਹ ਹਿੱਟ ਹੋਏ ਨੇ। ਇਹਨਾਂ ਦਿਨਾਂ ਦੇ ਵਿੱਚ ਇਸ ਬਾਈ ਦਾ ਨਾਮ ਨਹੀਂ ਸਾਹਮਣੇ ਆਇਆ। ਹੁਣ ਉਦੋਂ ਤਾਂ ਇਸ ਚੀਜ਼ ਨੂੰ ਥੋੜਾ ਮਜ਼ਾਕ ਦੇ ਵਿੱਚ ਲਿਆ ਜਾਂਦਾ ਸੀ ਤੇ ਸਾਰੇ ਖੁਸ਼ ਵੀ ਹੁੰਦੇ ਸੀ ਵਿਆਹਾਂ ਸ਼ਾਦੀਆਂ ਦੇ ਵਿੱਚ।
ਕੰਡੇ ਦੇ ਜਕਾਰੀ ਬੱਲੀਏ, ਮਾਰੇ ਲਲਕਾਰੇ ਪੀਟਰ ਦਨਾਲੀ ਬੱਲੀਏ, ਕੱਲ ਤੱਕ ਰੱਖਾਂ ਕਾਰਤੂਸ ਬੱਲੀਏ, ਜੱਟੇ ਦੇ ਸਿੰਘ ਕਰਾਂ ਖਾਲੀ ਬੱਲੀਏ।
I am done. I am done, guys. I am done.
ਤੇ ਅੱਜ ਕੱਲ੍ਹ ਹੁਣ ਦਾ ਜਿਹੜਾ ਟਾਈਮ ਹੈ ਉਹ ਥੋੜਾ ਚੇਂਜ ਹੋ ਗਿਆ, ਕਿਉਂਕਿ ਲੋਕ ਵਿਰੋਧ ਵਿੱਚ ਆ ਜਾਂਦੇ ਨੇ। ਇਹਦੇ ਕਾਫੀ ਸਾਰੇ ਕਾਰਨ ਨੇ, ਕਿਉਂਕਿ ਇੱਕ ਤਾਂ ਸਿੱਧੂ ਬਾਈ ਇਸ ਦੁਨੀਆ ਤੇ ਹੈ ਨਹੀਂ, ਇਸ ਲਈ ਆਪਾਂ ਚਾਹੁੰਦੇ ਹਾਂ ਕਿ ਸਿੱਧੂ ਬਾਈ ਦੇ ਜਿਹੜੇ duplicate ਵੀ ਨੇ ਉਹ ਕੁਝ ਇਦਾਂ ਦੀ ਹਰਕਤਾਂ ਨਾ ਕਰਨ ਜਿੱਥੋਂ ਸਿੱਧੂ ਬਾਈ ਨੂੰ ਇੱਕ ਫਨੀ ਤਰੀਕੇ ਦੇ ਨਾਲ ਦਿਖਾਇਆ ਜਾਵੇ। ਉਹ ਸਾਰੇ ਫੈਨਸ ਸਿੱਧੂ ਬਾਈ ਦੇ ਹਰਟ ਹੁੰਦੇ ਨੇ ਇਸ ਚੀਜ਼ ਨੂੰ ਦੇਖ ਕੇ। ਉਹ ਜਿਹੜਾ ਟਾਈਮ ਸੀ ਉਦੋਂ ਬਹੁਤ ਵਧੀਆ ਲੱਗਦਾ ਸੀ ਇਹ ਸਾਰੀਆਂ ਚੀਜ਼ਾਂ ਦੇਖ ਕੇ। ਜਾਣ ਤੋਂ ਬਾਅਦ ਕਿਸੇ ਵੀ ਬੰਦੇ ਨੂੰ ਇੱਕ ਮਜ਼ਾਕ ਦਾ ਪਾਤਰ ਨਹੀਂ ਬਣਾਇਆ ਜਾ ਸਕਦਾ ਤੇ ਵਧੀਆ ਵੀ ਨਹੀਂ ਲੱਗਦਾ। ਤੇ ਉਦੋਂ ਸਿੱਧੂ ਬਾਈ ਇਹ ਚੀਜ਼ਾਂ ਦੇਖ ਕੇ ਖੁਦ ਵੀ ਖੁਸ਼ ਹੁੰਦੇ ਸੀ ਕਿਤੇ ਨਾ ਕਿਤੇ। ਤੇ ਕੀ ਤੁਸੀਂ ਵੀ ਇਸ ਬਾਈ ਨੂੰ ਪਹਿਲਾਂ ਦੇਖਿਆ, ਇਹਨਾਂ ਵੀਡੀਓਜ਼ ਨੂੰ ਦੇਖਿਆ, ਤੇ ਇਹ ਬਾਈ ਕਿਤੇ ਸੋਸ਼ਲ ਮੀਡੀਆ ਤੇ ਹੈ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਤੁਸੀਂ ਜਾਣਦੇ ਹੋ ਤਾਂ। ਬਾਕੀ ਉਸ ਤੋਂ ਬਾਅਦ ਸਿੱਧੂ ਬਾਈ ਵਰਗੇ ਦਿਖਦੇ ਨੇ ਜਿਹੜੇ ਉਹ ਕਿੰਨੇ ਸਾਰੇ ਸਾਹਮਣੇ ਆਏ ਸੀ ਤੇ ਉਹਨਾਂ ਸਾਰਿਆਂ ਦੇ ਵਿੱਚੋਂ ਵੀ ਕਿਹੜਾ ਫੇਮ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕਿਹੜਾ ਸਹੀ ਬੰਦਾ ਸੀ, ਇਸ ਚੀਜ਼ ਤੇ ਮੈਂ ਆਲਰੇਡੀ ਵੀਡੀਓ ਬਣਾ ਚੁੱਕਿਆ। ਤੁਸੀਂ ਇਹ ਵਾਲੀ ਵੀਡੀਓ YouTube channel ਤੇ ਜਾ ਕੇ ਦੇਖ ਸਕਦੇ ਹੋ।